ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਆਪ ਜੀ ਦੇ ਨਾਲ ਅੱਜ ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਮਹਾਂਪੁਰਸ਼ਾਂ ਦੇ ਜੀਵਨ ਬਾਰੇ ਜੋ ਘਟਨਾ ਹੈ ਇੱਕ ਸੱਚੀ, ਉਹ ਸਾਂਝੀ ਕਰਨੀ ਹੈ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਜਿਹੜੇ ਰੱਬ ਦੇ ਭਗਤ ਹੁੰਦੇ ਹਨ, ਉਹ ਸੰਗਤ ਨੂੰ ਗੁਰਬਾਣੀ ਦੇ ਨਾਲ ਜੋੜਨ ਦੇ ਲਈ, ਸੰਗਤਾਂ ਦਾ ਉਧਾਰ ਕਰਨ ਦੇ ਲਈ ਸੰਸਾਰ ਦੇ ਵਿੱਚ ਆਉਂਦੇ ਹਨ। ਅੱਜ ਆਪ ਜੀ ਦੇ ਨਾਲ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਮਹਾਂਪੁਰਸ਼, ਜਿਨ੍ਹਾਂ ਦਾ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੇ ਨਾਲ ਅਥਾਹ ਪਿਆਰ ਸੀਗਾ। ਸੰਗਤ ਜੀ, ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਜਦੋਂ ਭਗਤ ਰਵਿਦਾਸ ਮਹਾਰਾਜ ਜੀ ਦਾ ਜਨਮ ਹੋਇਆ ਸੀ ਨਾ, ਉਹ ਬਹੁਤ ਵੈਰਾਗ ਕਰਦੇ ਸਨ ਤੇ ਦੁੱਧ ਨਹੀਂ ਪੀਂਦੇ ਸੀਗੇ ਜਦੋਂ ਬੱਚਾ ਜਨਮ ਲੈਂਦਾ ਹੈ। ਮੈਂ ਕੰਪੈਰੀਜ਼ਨ ਨਹੀਂ ਕਰ ਰਿਹਾ ਕਿਉਂਕਿ ਉਹ ਸਾਡੇ ਵੱਡੇ ਹਨ, ਸਾਡੇ ਗੁਰੂ ਹਨ, ਪਰ ਇੱਕ ਸਮਝਾਉਣ ਦੇ ਤੌਰ ਤੇ ਬਸ ਆਪ ਜੀ ਦੇ ਨਾਲ ਇੱਕ ਘਟਨਾ ਹੈ ਮਹਾਂਪੁਰਸ਼ਾਂ ਦੀ, ਉਹ ਸਾਂਝੀ ਕਰਨੀ ਹੈ। ਜਦੋਂ ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਮਹਾਂਪੁਰਸ਼ਾਂ ਦਾ ਜਨਮ ਹੋਇਆ, ਇਹਨਾਂ ਬਾਰੇ ਹਜੇ ਕਨਫਰਮ ਨਹੀਂ ਹੋਇਆ ਵੀ ਇਹ 1955 ਜਾਂ 56 ਦੇ ਵਿੱਚ ਹੈ। ਉਹ ਆਪ ਜੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਲੀਅਰ ਹੋਏਗੀ ਪੂਰੀ ਡੇਟ ਆਪ ਜੀ ਨਾਲ ਸਾਂਝੀ ਕਰਾਂਗੇ। ਤਾਂ ਜਦੋਂ ਮਹਾਂਪੁਰਸ਼ਾਂ ਦਾ ਜਨਮ ਹੋਇਆ ਨਾ, ਤਾਂ ਉਸ ਸਮੇਂ ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼ ਇਹ ਦੁੱਧ ਨਹੀਂ ਪੀਂਦੇ ਸੀਗੇ। ਜਿਹੜਾ ਇਹਨਾਂ ਦਾ ਪਿੰਡ ਸੀਗਾ ਮਹਾਂਪੁਰਸ਼ਾਂ ਦਾ, ਉਹ ਸੀਗਾ ਧੀਰਪੁਰ। ਤਾਂ ਫਿਰ ਉਸ ਸਮੇਂ 1955 56 ਦੀ ਜੋ ਇਹ ਘਟਨਾ ਹੈ, ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ ਉਸ ਸਮੇਂ ਜਿਹੜਾ ਹੁਣ ਡੇਰਾ ਹੈ ਮਹਾਂਪੁਰਸ਼ਾਂ ਦਾ, ਇੰਨਾ ਜ਼ਿਆਦਾ ਵਿਕਸਿਤ ਨਹੀਂ ਹੋਇਆ ਸੀਗਾ, ਵੀ ਬਣਿਆ ਨਹੀਂ ਸੀ ਜਗ੍ਹਾ ਸਥਾਨ। ਤਾਂ ਸੁਣਨ ਦੇ ਵਿੱਚ ਆਉਂਦਾ ਹੈ ਕਿ ਜੋ ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼ਾਂ ਦੇ ਇਹਨਾਂ ਦੇ ਪਿਤਾ ਜੀ ਸੀਗੇ, ਉਹ ਫਿਰ ਹੰਸਾਲੀ ਵਾਲੇ ਬਾਬਾ ਜੀ ਕੋਲ ਗਏ। ਤਾਂ ਜਦੋਂ ਉਹਨਾਂ ਨੂੰ ਮਿਲੇ, ਨਮਸਕਾਰ ਕੀਤੀ, ਤਾਂ ਪਰਿਵਾਰ ਨੇ ਫਿਰ ਬੇਨਤੀ ਕੀਤੀ ਸੀਗੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੂੰ ਕਿ ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਵੈਰਾਗ ਬਹੁਤ ਕਰਦੇ ਹਨ ਤੇ ਦੁੱਧ ਨਹੀਂ ਪੀਂਦੇ, ਕਿਉਂਕਿ ਜਦੋਂ ਬੱਚਾ ਜਨਮ ਲੈਂਦਾ ਹੈ ਤਾਂ ਜੇ ਉਹ ਦੁੱਧ ਹੀ ਨਾ ਪੀਵੇ ਤਾਂ ਪਰਿਵਾਰ ਦੇ ਵਿੱਚ ਜਾਂ ਮਾਂ ਤੇ ਕੀ ਬੀਤਦੀ ਹੈ, ਇਹ ਇੱਕ ਮਾਂ ਜਾਣਦੀ ਹੈ ਜਾਂ ਉਹ ਪਰਿਵਾਰ ਜਾਣਦਾ ਹੈ। ਕਿਉਂਕਿ ਜੋ ਬੱਚੇ ਦਾ ਮੂਲ ਰੂਪ ਦੇ ਵਿੱਚ ਸਰੀਰ ਦਾ ਵਿਕਾਸ ਹੋਣਾ ਹੈ, ਉਹ ਸਭ ਤੋਂ ਪਹਿਲਾਂ ਦੁੱਧ ਰਾਹੀਂ ਹੁੰਦਾ ਹੈ। ਕਿਉਂਕਿ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਪਹਿਲਾ ਪਿਆਰ ਲੱਗਾ ਥਣ ਦੁੱਧ, ਦੂਜਾ ਮਾਏ ਬਾਪ ਕੀ ਸੁਧ। ਸੋ ਪਹਿਲਾਂ ਬੱਚਾ ਮਾਂ ਦੇ ਦੁੱਧ ਨਾਲ ਹੀ ਪਿਆਰ ਕਰਦਾ ਹੈ। ਤਾਂ ਫਿਰ ਜਦੋਂ ਮਹਾਂਪੁਰਸ਼ਾਂ ਨੇ, ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਦੇਖਿਆ, ਤਾਂ ਫਿਰ ਉਹਨਾਂ ਨੇ ਜੋ ਪਰਿਵਾਰ ਨੂੰ ਬਚਨ ਕਹੇ ਸਨ, ਤਾਂ ਫਿਰ ਉਹਨਾਂ ਨੇ ਬਾਬਾ ਰਾਮ ਸਿੰਘ ਗੰਢੂ ਵਾਲੇ ਮਹਾਂਪੁਰਸ਼ਾਂ ਨੂੰ ਵੀ, ਕਿਉਂਕਿ ਜਿਹੜੀਆਂ ਰੂਹਾਂ ਬੰਦਗੀ ਵਾਲੀਆਂ ਹੁੰਦੀਆਂ ਹਨ, ਉਹਨਾਂ ਨੂੰ ਕੋਈ ਮੈਸੇਜ ਆਪਣਾ ਫੋਨ ਕਰਨ ਦੀ, ਮਿਲਣ ਦੀ ਜਾਂ ਬੈਠ ਕੇ ਗੱਲ ਕਰਨ ਦੀ ਲੋੜ ਨਹੀਂ ਪੈਂਦੀ। ਉਹਨਾਂ ਦਾ ਅੰਤਰਾਤਮਾ ਧਿਆਨ ਹੁੰਦਾ ਹੈ, ਉਹ ਇੱਕ ਦੂਜੇ ਨੂੰ ਸਮਝ ਜਾਂਦੇ ਹਨ ਕਿ ਇਸ ਦਾ ਕਨੈਕਸ਼ਨ ਕਿਵੇਂ ਜੁੜਿਆ ਹੈ, ਇਹਨਾਂ ਨੂੰ ਕਿਹੜੀ ਗੱਲ ਕਿਵੇਂ ਕਹਿਣੀ ਹੈ। ਤਾਂ ਫਿਰ ਉਸ ਸਮੇਂ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਬਚਨ ਕੀਤੇ ਸੀ ਕਿ ਤੁਹਾਨੂੰ ਇਸ ਜਨਮ ਦੇ ਵਿੱਚ ਇਹੋ ਪਰਿਵਾਰ ਪ੍ਰਵਾਨ ਕਰਨਾ ਪੈਣਾ। ਹੁਣ ਤੁਹਾਡਾ ਜਨਮ ਹੋ ਗਿਆ, ਹੁਣ ਤੁਹਾਨੂੰ ਰੋਣ ਦੀ ਲੋੜ ਨਹੀਂ, ਹੁਣ ਤੁਹਾਨੂੰ ਇਹੋ ਹੀ ਪਰਿਵਾਰ ਨੂੰ ਪ੍ਰਵਾਨ ਕਰਨਾ ਪੈਣਾਗਾ ਤੇ ਇਸ ਕਰਕੇ ਤੁਸੀਂ ਦੁੱਧ ਪੀਓ। ਤਾਂ ਉਸ ਤੋਂ ਬਾਅਦ ਫਿਰ ਸੁਣਨ ਦੇ ਵਿੱਚ ਆਉਂਦਾ ਹੈ ਕਿ ਮਹਾਂਪੁਰਸ਼ਾਂ ਨੇ ਫਿਰ ਦੁੱਧ ਪੀਣਾ ਸ਼ੁਰੂ ਕਰ ਦਿੱਤਾ। ਤੇ ਦੇਖੋ ਵੀ 1955 ਚ, 56 ਚ ਜਦੋਂ ਵੀ ਮਹਾਂਪੁਰਸ਼ਾਂ ਦੇ, ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼ਾਂ ਨੇ ਸੰਤ ਬਾਬਾ ਅਜੀਤ ਸਿੰਘ ਜੀ ਦੇ ਦਰਸ਼ਨ ਕੀਤੇ ਨਾ, ਤਾਂ ਉਸ ਤੋਂ ਬਾਅਦ ਕਿੰਨੀ ਉਹਨਾਂ ਦੀ ਕਮਾਈ ਹੋਏਗੀ ਕਿ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਇੰਨੀ ਵਡਿਆਈ ਦਿੰਦੇ ਸਨ। ਹੰਸਾਲੀ ਵਾਲੇ ਮਹਾਂਪੁਰਸ਼ ਬਾਬਾ ਜੀ ਨੂੰ ਆਪਣੇ ਨਾਲ ਬਿਠਾ ਲੈਂਦੇ ਸਨ ਵੀ ਆ ਜਾਓ ਇੱਥੇ ਨਾਲ ਬਰਾਬਰ ਬੈਠੋ। ਇੱਕ ਦੂਜੇ ਦੀਆਂ ਇੰਨੀਆਂ ਰਮਜ਼ਾਂ ਸਮਝਦੇ ਸਨ, ਤਾਂ ਉਹਨਾਂ ਦੀ ਪੂਰਬਲੇ ਜਨਮਾਂ ਦੀ ਕਿੰਨੀ ਕਮਾਈ ਹੋਏਗੀ। ਇਸ ਚੀਜ਼ ਦੇ ਬਾਰੇ ਜੇ ਆਪਾਂ ਸੋਚੀਏ ਨਾ, ਤਾਂ ਇਹ ਬਹੁਤ ਜ਼ਿਆਦਾ ਡੂੰਘਾਈ ਦੇ ਵਿੱਚ ਜਾ ਕੇ ਪਤਾ ਲੱਗਦਾ ਹੈ ਕਿ ਉਹ ਕਿੰਨੀ ਬੰਦਗੀ ਦੇ ਸਮੁੰਦਰ ਸੀ। ਤੇ ਦੇਖੋ, ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼ਾਂ ਨੇ ਫਿਰ ਇੱਕ ਨਹੀਂ, ਲੱਖਾਂ ਸੰਗਤਾਂ ਨੂੰ ਫਿਰ ਗੁਰਬਾਣੀ ਦੇ ਨਾਲ ਜੋੜਿਆ।
ਜਦੋਂ ਸੰਗਤ ਮਿਲਣ ਜਾਂਦੀ ਸੀ ਨਾ ਮਹਾਂਪੁਰਸ਼ਾਂ ਨੂੰ, ਕਿਉਂਕਿ ਸੰਗਤ ਹੰਸਾਲੀ ਸਾਹਿਬ ਵੀ ਆਉਂਦੀ ਸੀ, ਪਹਿਲਾਂ ਤਾਂ ਹੰਸਾਲੀ ਸਾਹਿਬ ਹੀ ਬਣਿਆ, ਉਸ ਤੋਂ ਬਾਅਦ ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼ ਨੇ ਜਿਹੜੇ, ਉਹ 1982-83 ਦੇ ਵਿੱਚ ਗੰਢੂਆ ਸਾਹਿਬ ਚਲੇ ਗਏ। ਤਾਂ ਉਹ ਜਿਹੜਾ ਸਥਾਨ ਸੀ, ਉਸ ਤੋਂ ਬਾਅਦ ਉਹ ਵੀ ਚੱਲਦਾ ਆ ਰਿਹਾ ਸੀ ਜੋ ਪ੍ਰਗਟ ਹੋਇਆ। ਤਾਂ ਇੰਨੀਆਂ ਸੰਗਤਾਂ ਲਾਈਨਾਂ ਦੇ ਵਿੱਚ ਲੱਗੀਆਂ ਹੁੰਦੀਆਂ ਸਿਰਫ ਇੱਕ ਝਲਕ ਦੇ ਲਈ, ਇੱਕ ਬਚਨ ਦੇ ਲਈ, ਵੀ ਕਿਤੇ ਮਹਾਂਪੁਰਸ਼ਾਂ ਦੇ ਦਰਸ਼ਨ ਦੀਦਾਰੇ ਹੋ ਜਾਣ। ਤੇ ਹੁਣ ਵੀ ਸੰਗਤਾਂ ਦੇ ਫੋਨ ਆਉਂਦੇ ਨੇ, ਉਹ ਕਹਿੰਦੇ ਨੇ, ਬਾਬਾ ਜੀ ਸਾਨੂੰ ਪਹਿਲਾਂ ਕਿਉਂ ਨਹੀਂ ਪਤਾ ਲੱਗਿਆ, ਸਾਨੂੰ ਤਾਂ ਬਿਲਕੁਲ ਗਿਆਨ ਹੀ ਨਹੀਂ ਸੀ ਵੀ ਇੰਨੇ ਪੂਰਨ ਸੰਤ ਨੇ ਜਿਹੜੇ ਬ੍ਰਹਮ ਗਿਆਨੀ ਨੇ ਸੰਸਾਰ ਦੇ ਵਿੱਚ ਹੈਗੇ ਨੇ, ਲੱਭਣੇ ਬੜੇ ਔਖੇ ਨੇ। ਬਾਕੀ ਸੰਗਤ ਜੀ ਦੇਖੋ, ਜੇ ਕਿਸੇ ਦਾ ਚੰਗਾ ਸਾਥ ਮਿਲਦਾ ਹੈ ਨਾ, ਬ੍ਰਹਮ ਗਿਆਨੀ ਕਾ ਦਰਸ਼ ਵਡਭਾਗੀ ਪਾਈਐ। ਜੇ ਬ੍ਰਹਮ ਗਿਆਨੀ ਦਾ, ਸੰਤ ਦਾ, ਕਿਸੇ ਗੁਰਮੁਖ ਦਾ ਦਰਸ਼ਨ ਕਰਨਾ ਹੋਵੇ ਨਾ, ਤਾਂ ਗੁਰਬਾਣੀ ਕਹਿੰਦੀ ਹੈ ਵੀ ਵੱਡੇ ਭਾਗਾਂ ਤੋਂ ਬਿਨਾਂ ਦਰਸ਼ਨ ਨਹੀਂ ਹੁੰਦੇ। ਜਿਨ੍ਹਾਂ ਨੂੰ ਭਾਈ ਦਰਸ਼ਨ ਹੋ ਜਾਂਦੇ ਨੇ, ਉਹ ਫਿਰ ਲਾਹਾ ਲੈ ਲੈਂਦੇ ਨੇ। ਹੁਣ ਤੁਸੀਂ ਹੰਸਾਲੀ ਸਾਹਿਬ ਚਲੇ ਜਾਓ, ਗੰਢੂਆ ਸਾਹਿਬ ਚਲੇ ਜਾਓ, ਦਫੇੜਾ ਸਾਹਿਬ ਚਲੇ ਜਾਓ, ਜਿੰਨੀ ਵੀ ਸੰਗਤ ਉੱਥੇ ਆਉਂਦੀ ਆ, ਤੁਸੀਂ ਕਿਸੇ ਨੂੰ ਵੀ ਰੋਕ ਕੇ ਪੁੱਛ ਲਓ, ਭਾਈ ਸਾਹਿਬ ਆਪ ਜੀ ਕਦੋਂ ਤੋਂ ਆ ਰਹੇ ਹੋ, ਤੁਹਾਡੇ ਤੇ ਮਹਾਂਪੁਰਸ਼ਾਂ ਨੇ ਕਿਸ ਤਰ੍ਹਾਂ ਕਿਰਪਾ ਕੀਤੀ, ਤੁਸੀਂ ਗੁਰਬਾਣੀ ਦੇ ਨਾਲ ਕਿਸ ਤਰ੍ਹਾਂ ਜੁੜੇ। ਹਰ ਇੱਕ ਬੰਦਾ ਤੁਹਾਨੂੰ ਆਪਣਾ ਦਰਦ ਦੱਸੇਗਾ ਵੀ ਮੈਂ ਇਸ ਤਰ੍ਹਾਂ ਮਹਾਂਪੁਰਸ਼ਾਂ ਕੋਲ ਆਇਆ, ਉਹਨਾਂ ਨੇ ਮੇਰਾ ਜੀਵਨ ਬਦਲ ਕੇ ਰੱਖ ਦਿੱਤਾ। ਸੋ ਜਿਹੜੇ ਸੰਤ ਤੇ ਮਹਾਂਪੁਰਸ਼ ਹੁੰਦੇ ਨਾ, ਇਹ ਯੁੱਗ ਨੂੰ ਪਲਟਾ ਦਿੰਦੇ ਨੇ, ਇੰਨੀ ਸਮਰੱਥਾ ਰੱਖਦੇ ਨੇ। ਸੋ ਸੰਗਤ ਜੀ, ਉਹਨਾਂ ਦੀ ਵਡਿਆਈ ਸਤਿਗੁਰੂ ਆਪ ਹੀ ਕਰਾਉਂਦੇ ਨੇ, ਕਿਉਂਕਿ ਇਹ ਗੁਰਬਾਣੀ ਦੇ ਦਾਇਰੇ ਵਿੱਚ ਹੀ ਹੈ ਸੰਤਾਂ ਦੀ ਤੇ ਮਹਾਂਪੁਰਸ਼ਾਂ ਦੀ ਮਹਿਮਾ ਕਰਨੀ। ਤੇ ਜਦੋਂ ਤੱਕ ਸਵਾਸ ਨੇ ਸਤਿਗੁਰੂ ਆਪ ਹੀ ਕਰਾਉਂਦੇ ਰਹਿਣਗੇ। ਹੋਰ ਮਹਾਂਪੁਰਸ਼ਾਂ ਦੇ ਨਾਲ ਜਿਹੜੀਆਂ ਸੰਬੰਧਿਤ ਵੀਡੀਓਜ਼ ਨੇ, ਕੋਸ਼ਿਸ਼ ਕਰਾਂਗੇ ਆਪ ਜੀ ਨੂੰ ਜਲਦੀ ਤੋਂ ਜਲਦੀ ਉਹਨਾਂ ਬਾਰੇ, ਹੋਰ ਮਹਾਂਪੁਰਸ਼ਾਂ ਬਾਰੇ ਚਾਨਣਾ ਪਾਈਏ, ਕਿਉਂਕਿ ਟੀਚਾ ਇੱਕੋ ਹੀ ਹੈ, ਗੁਰਬਾਣੀ ਦੇ ਨਾਲ ਜੁੜਨਾ। ਜੇ ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼ ਬਣੇ ਤਾਂ ਆਧਾਰ ਕੀ ਸੀ? ਗੁਰਬਾਣੀ। ਉਹਨਾਂ ਨੇ ਗੁਰਬਾਣੀ ਪੜ੍ਹੀ, ਗੁਰਬਾਣੀ ਤੇ ਅਮਲ ਕੀਤਾ ਤੇ ਉਹਨਾਂ ਦਾ ਜੀਵਨ ਬਣ ਗਿਆ। ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਆਰਾਧਨਾ ਹੋਈ ਆਪਣੇ ਗੁਰੂਆਂ ਭਗਤਾਂ ਨੇ, ਭੱਟਾਂ ਨੇ ਜੋ ਆਪਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰਬਾਣੀ ਲਿਖੀ ਹੈ, ਉਸ ਨੂੰ ਪੜ੍ਹ ਕੇ ਹੀ ਸਭ ਦਾ ਜੀਵਨ ਬਦਲਿਆ ਹੈ। ਕੋਈ ਬ੍ਰਹਮ ਗਿਆਨੀ ਦੀ ਅਵਸਥਾ ਤੇ ਪਹੁੰਚ ਗਿਆ ਤੇ ਜਿਨ੍ਹਾਂ ਨੂੰ ਭਾਈ ਹਜੇ ਹੁਣ ਹੀ ਪਤਾ ਲੱਗਿਆ, ਹਜੇ ਵੀ ਵੇਲਾ ਹੈ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਜਾਵੋ, ਗੁਰਬਾਣੀ ਨੂੰ ਪੜ੍ਹੋ, ਸਮਝੋ, ਤਾਂ ਤੁਹਾਡਾ ਜੀਵਨ ਬੜਾ ਸੌਖਾ ਹੋ ਜਾਵੇਗਾ। ਭੁੱਲਾਂ ਚੁੱਕਾਂ ਸੰਗਤ ਜੀ ਮਾਫ ਕਰਨੀਆਂ। ਬਾਕੀ ਅਸੀਸਾਂ ਦੀ ਲੋੜ ਹੈ, ਆਪ ਜੀ ਅਸੀਸਾਂ ਦੇਣੀਆਂ। ਆਪ ਜੀ ਦੇ ਲਈ ਜੋ ਵੀ ਗੁਰਬਾਣੀ ਦਾ ਗਿਆਨ ਹੈ, ਆਪ ਜੀ ਦੇ ਨਾਲ ਵੰਡਦੇ ਰਹੀਏ। ਭੁੱਲਾਂ ਮੇਰੀਆਂ ਨੇ, ਵਡਿਆਈ ਮਹਾਂਪੁਰਸ਼ਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੈ ਜੀ। ਸੰਗਤ ਜੀਓ, ਆਪ ਜੀ ਨੂੰ ਜੇ ਵੀਡੀਓ ਵਧੀਆ ਲੱਗੀ ਨਾ, ਲਾਈਕ, ਸ਼ੇਅਰ, ਕਮੈਂਟ ਕਰਨਾ, ਤਾਂ ਜੋ ਹੋਰ ਸੰਗਤ ਹੈ ਜਿਹੜੀ ਗੁਰਬਾਣੀ ਦੇ ਨਾਲ ਜੁੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।